ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਕੋਠੀ ਦੀ ਵੀਡੀਓ ਲੈ ਕੇ ਆਏ ਹਾਂ। ਗਲੀ ਤੀਹ ਫੁੱਟ ਦੀ ਹੈ, ਆ ਤੁਸੀਂ ਦੇਖ ਹੀ ਰਹੇ ਹੈ। ਬਹੁਤ ਵਧੀਆ ਕੋਠੀ ਹੈ, ਫਸਟ ਕਲਾਸ। ਤੇ ਇੱਧਰ ਵੀ ਤੁਸੀਂ ਦੇਖ ਰਹੇ ਹੈ, ਬਹੁਤ ਵਧੀਆ ਗਲੀ ਹੈ, ਤੀਹ ਫੁੱਟ ਗਲੀ ਤੇ ਕੋਠੀ ਹੈ ਇਹ। ਤੇ ਬਾਕੀ ਬਹੁਤ ਵਧੀਆ ਕੋਠੀ ਨਿਊ ਬਣੀ ਵੀ ਹੈ ਤੇ ਬਹੁਤ ਹੀ ਵਧੀਆ ਲੋਕੇਸ਼ਨ ਤੇ ਹੈ। ਡਿਮਾਂਡ ਇਹਨਾਂ ਦੀ ਬੱਤੀ ਲੱਖ ਰੁਪਈਆ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਕੋਠੀ ਡਬਲ ਸਟੋਰੀ ਬਣੀ ਹੈ, ਬਹੁਤ ਵਧੀਆ। ਤੇ ਬਾਕੀ ਤੁਹਾਨੂੰ ਅੰਦਰੋਂ ਦਿਖਾਉਣੇ ਆ ਅਸੀਂ, ਤੇ ਆਜੋ ਫਿਰ ਤੁਸੀਂ ਅੰਦਰ, ਕੋਠੀ ਦਿਖਾਈਏ ਤੁਹਾਨੂੰ। ਆ ਫਰੰਟ ਤੇ ਹੀ ਆ ਗਿਆ ਜੀ, ਬਾਥਰੂਮ ਆ ਗਿਆ। ਫਰੰਟ ਤੇ ਬਾਥਰੂਮ ਆ ਗਿਆ, ਖੁੱਲੀ ਲੌਬੀ ਆ ਗਈ। ਆ ਪੋਰਚ ਆ ਗਿਆ ਜੀ, ਪੋਰਚ ਵੀ ਬਹੁਤ ਵਧੀਆ, ਗੱਡੀ ਅੰਦਰ ਲੱਗਦੀ ਹੈ। ਆ ਇੱਧਰ ਕਿਚਨ ਆ ਗਿਆ ਜੀ, ਕਿਚਨ ਬਹੁਤ ਵਧੀਆ ਬਣਿਆ ਹੋਇਆ ਹੈ ਤੇ ਨਿਊ ਕੋਠੀ ਹੈ। ਇੱਧਰ ਡਰਾਇੰਗ ਰੂਮ ਆ ਗਿਆ ਜੀ, ਬਹੁਤ ਵਧੀਆ ਡਰਾਇੰਗ ਰੂਮ ਵੀ ਖੁੱਲਾ ਬਣਿਆ ਹੋਇਆ ਆਪਣਾ। ਤੇ ਆਹ ਲੌਬੀ ਆ ਗਈ ਜੀ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ, ਐਡ ਬਿਲਕੁਲ ਫ੍ਰੀ ਹੈ। ਘਰ ਦੀ, ਮਕਾਨ ਦੀ, ਕੋਠੀ ਦੀ, ਜ਼ਮੀਨ ਦੀ। ਆਹ ਬੈੱਡਰੂਮ ਆ ਗਿਆ ਜੀ। ਆ ਬੈਕ ਸਾਈਡ ਤੇ ਵਾਸ਼ਿੰਗ ਏਰੀਆ ਆ ਗਿਆ ਜੀ, ਜਾਲ ਪਾਇਆ ਹੋਇਆ ਹੈ। ਬਹੁਤ ਹੀ ਵਧੀਆ ਕੋਠੀ ਬਣੀ ਹੈ। ਆਹ ਬਾਥਰੂਮ ਆ ਗਿਆ ਜੀ ਬੈਕ ਸਾਈਡ ਤੇ, ਤੇ ਆਹ ਦੂਜਾ ਬੈੱਡਰੂਮ ਆ ਗਿਆ ਜੀ। ਬਹੁਤ ਹੀ ਵਧੀਆ ਕੋਠੀ ਨਿਊ ਬਣੀ ਹੈ, ਲਾਲ ਸਿੰਘ ਨਗਰ, ਗਲੀ ਤੀਹ ਫੁੱਟ ਚੌੜੀ ਹੈ ਤੇ ਬਹੁਤ ਹੀ ਵਧੀਆ ਨਿਊ ਕੋਠੀ ਬਣੀ ਵੀ ਹੈ। ਬਾਕੀ ਤੁਹਾਨੂੰ ਉੱਪਰੋਂ ਦਿਖਾਉਣੇ ਆ ਕੋਠੀ ਆਪਾਂ। ਬਹੁਤ ਹੀ ਵਧੀਆ ਲੋਕੇਸ਼ਨ ਤੇ ਕੋਠੀ ਹੈ, ਲਾਲ ਸਿੰਘ ਨਗਰ। ਆ ਉੱਪਰਲਾ ਬੈੱਡਰੂਮ ਆ ਗਿਆ ਤੇ ਬਾਥਰੂਮ ਆ ਗਿਆ ਜੀ। ਆ ਖੁੱਲਾ ਵਿਹੜਾ ਆ ਗਿਆ ਜੀ।